ਮਾਇਆ ਇੰਟੀਰੀਅਰ ਦਾ ਵਾਲਪੇਪਰ ਪਾੜ ਕੇ ਪਾਣੀ 'ਚ ਡੋਬਤਾ ਚੰਗੀ ਤਰ੍ਹਾਂ। ਆਹ ਦੇਖੋ, ਆਹ ਦੇਖੋ, ਚੰਗੀ ਤਰ੍ਹਾਂ ਨਿਚੋੜ ਰਿਹਾ। ਇਹ ਨਹੀਂ ਵੀ ਕੋਈ ਬਿਨਾਂ ਪਾਣੀ ਤੋਂ, ਚੰਗੀ ਤਰ੍ਹਾਂ ਨਿਚੋੜ ਲਿਆ। ਬਾਈ ਜੀ, ਇਹ ਜਾਦੂ ਵਾਲਾ ਵਾਲਪੇਪਰ ਆ ਤੁਹਾਡਾ, ਇਹ ਤਾਂ ਹੋਏ ਕੁਛ ਨਹੀਂ, ਪਾਣੀ 'ਚ ਵੀ ਡੋਬਤਾ, ਨਿਚੋੜ ਵੀ ਦਿੱਤਾ। ਆ ਲਓ, ਇਹਦੀ ਝੱਲ ਵੀ ਕੱਪੜਿਆਂ ਨੂੰ ਮਾਰ ਰਹੇ ਨੇ। ਆ ਲਓ, ਆ ਲਓ। ਜਦੋਂ ਬਾਜ਼ਾਰਾਂ 'ਚ ਜਾ ਕੇ ਦੁਕਾਨਾਂ ਤੇ ਜਾਂਦੇ ਹੋ ਤਾਂ ਇਹ ਤੁਹਾਨੂੰ 15-1500 ਦਾ ਰੋਲ ਮਿਲਦਾ, 1500 ਦਾ, 1200 ਦਾ, 1400 ਦਾ। ਜਿਹੜੇ ਬਾਜ਼ਾਰ 'ਚ 15-1500 ਦੇ ਵਾਲਪੇਪਰ, ਇੱਥੋਂ ਤੁਹਾਨੂੰ 5-500 'ਚ ਕਰਦੇ ਆ। 5-500 ਰੁਪਏ ਦੇ ਵਾਲਪੇਪਰ ਦੇਣੇ ਆ। 2000 ਵਾਲਾ ਵਾਲਪੇਪਰ ਤੁਹਾਨੂੰ ਸਿਰਫ 800 ਰੁਪਏ 'ਚ ਕਰਤਾ। ਬਾਜ਼ਾਰ 'ਚ ਆ ਕੇ ਤੁਸੀਂ 25-2500 ਦਾ ਲੈਂਦੇ ਹੋ, ਇੱਥੇ 25-2500 ਵਾਲਾ ਰੋਲ ਸਿਰਫ 1-1000 'ਚ ਕਰਤਾ, 1-1000 'ਚ। 28-2800 ਵਾਲਾ ਰੋਲ 12-1200 'ਚ ਕਰਤਾ, 28-2800 ਵਾਲਾ ਰੋਲ। ਅਸੀਂ ਆਪ ਆਫਰ ਦੇ ਵਿੱਚ 28-2800 ਦੇ ਵਿੱਚ ਵੇਚੇ ਸੀ ਵਾਈਟ, ਇਹ ਵੀ ਕਰਦੇ 12-1200। ਦੇਖੋ, ਇਹ ਵੱਡੀ ਗੱਲ ਆ, ਜੇ ਤੁਸੀਂ ਰੰਗ ਕਰਾਉਂਦੇ ਹੋ ਤਾਂ 2-2 ਮਹੀਨੇ ਰੰਗ ਵਾਲੇ ਘਰੋਂ ਬਾਹਰ ਨਹੀਂ ਜਾਂਦੇ, ਲੱਕੜ ਵਾਲੇ 3-3 ਮਹੀਨੇ ਨਹੀਂ ਬਾਹਰ ਜਾਂਦੇ। ਪਰ ਇੱਕੋ ਹੀ ਕੰਮ ਆ, ਜਿਹੜਾ ਤੁਸੀਂ 4-4 ਲੱਖ ਰੁਪਈਆ ਲੱਕੜ ਦੇ ਰੰਗ ਤੇ ਲਾਉਣਾ, ਸਿਰਫ 1 ਲੱਖ 'ਚ ਵਾਲਪੇਪਰ ਲਵਾਓ, 4 ਦਿਨਾਂ 'ਚ ਕੋਠੀ ਚਮਕਾ ਲਓ। ਸਲੋ ਜੀ, ਪੈਸੇ ਤੁਹਾਡੇ ਤੋਂ ਲਵਾਂਗੇ ਘੱਟ, ਪਰ ਤੁਹਾਡੇ ਘਰ ਦੇ ਕੱਢ ਦੇਣੇ ਆ ਵੱਟ। ਬਹੁਤ ਸੋਹਣੇ ਸੋਹਣੇ ਲਗਜ਼ਰੀ ਘਰ ਜੇ ਤੁਸੀਂ ਬਣਾਉਣੇ ਆ, ਮਾਇਆ ਇੰਟੀਰੀਅਰ Moga ਆ ਜਾਓ, ਕਿਉਂਕਿ ਮਾਇਆ ਇੰਟੀਰੀਅਰ ਵੱਡਾ ਬ੍ਰਾਂਡ ਬਣ ਗਿਆ ਪੂਰੇ ਇੰਡੀਆ ਦਾ। ਲੋਕ ਦੂਰੋਂ ਦੂਰੋਂ ਆ ਕੇ ਇੱਥੋਂ ਸ਼ਾਪਿੰਗ ਕਰ ਰਹੇ ਆ। ਅੱਛਾ, ਭਾਵੇਂ ਤੁਸੀਂ Canada, America, England, New Zealand, Australia ਬੈਠੇ ਹੋ, ਤੁਸੀਂ ਆਨਲਾਈਨ ਸ਼ਾਪਿੰਗ ਕਰ ਸਕਦੇ ਹੋ। ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਸ਼ਹਿਰ ਦੇ ਵਿੱਚ ਤੁਸੀਂ ਘਰ ਬਣਾ ਰਹੇ ਹੋ, ਕੋਠੀ ਬਣਾ ਰਹੇ ਹੋ, ਮਹਿਲ ਬਣਾ ਰਹੇ ਹੋ, ਤੁਹਾਡੇ ਘਰਾਂ ਨੂੰ ਹੋਰ ਖੂਬਸੂਰਤ ਬਣਾਉਣ ਲਈ ਇੱਕੋ ਹੀ ਇੱਕ ਨਾਮ ਮਾਇਆ ਇੰਟੀਰੀਅਰ Moga ਤੁਹਾਡੀ ਕਰੇਗਾ ਬਹੁਤ ਤਗੜੇ ਲੈਵਲ ਤੇ ਮਦਦ, ਕਿਉਂਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਬਹੁਤ ਸਾਰੇ ਘਰ ਇਹਨਾਂ ਨੇ ਲਗਜ਼ਰੀ ਬਣਾਤੇ ਆ। ਬਾਈ ਜੀ, ਬੜਾ ਰੌਲਾ ਪੈ ਗਿਆ, ਕਹਿੰਦੇ ਮਾਇਆ ਇੰਟੀਰੀਅਰ ਵਾਲਿਆਂ ਦੇ ਨਵਾਂ ਸਟਾਕ ਆ ਚੁੱਕਾ, ਨਵੀਂ ਵੈਰਾਈਟੀ ਆ ਚੁੱਕੀ। ਪਰ ਨਵਾਂ ਸਟਾਕ ਵੀ ਦੇਖਾਂਗੇ, ਵੈਰਾਈਟੀ ਵੀ ਦੇਖਾਂਗੇ, ਪਰ ਇੱਕ ਗੱਲ ਦਾ ਵਾਅਦਾ ਕਰੋ, ਜਿੱਦਾਂ ਦੀਵਾਲੀ ਦੇ ਫਾਇਦੇ ਕੀਤੇ ਲੋਕਾਂ ਦੇ, ਰੇਟ ਨਹੀਂ ਮੈਂ ਵੱਧ ਕਰਨ ਦੇਣਾ, ਸਾਨੂੰ ਰੇਟ ਉਹੀ ਲੈਣੇ ਆ।
ਰੇਟ ਉਹੀ ਰੱਖਾਂਗੇ। ਸਟਾਕ ਵੀ ਨਵਾਂ ਆ ਗਿਆ, ਸਾਰਾ ਪ੍ਰੀਮੀਅਮ ਸਟਾਕ ਆ ਗਿਆ। ਜਿਹੜਾ ਵਾਲਪੇਪਰ ਦੀ ਸਾਡੀ ਰੇਂਜ ਹੈਗੀ ਹੈ, ਉਹ ਉਵੇਂ ਹੀ 500 ਰੁਪਏ ਤੋਂ ਸ਼ੁਰੂ ਹੈ ਜੀ। ਸੋ ਇਹਦੇ ਵਿੱਚ ਕੀ ਹੈ, ਹੁਣ 500 ਰੁਪਏ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਸਾਰੀ ਲਗਜ਼ਰੀ ਆਈਟਮ।
ਸੋ 500 ਤੋਂ ਬਾਅਦ 700, 800,
500 ਤੋਂ ਬਾਅਦ 700, 800, 1000, 1200, 1500, 2000, ਉਹ ਕੈਟਾਗਰੀ ਦੇ ਅਕੋਰਡਿੰਗ ਹੈ। ਜੇ 2000 ਦਾ ਰੋਲ ਹੈ ਸਾਡਾ, ਤਾਂ ਬਾਜ਼ਾਰ ਦੇ ਵਿੱਚ ਉਹ ਘੱਟੋ ਘੱਟ 6500 ਦਾ ਰੋਲ ਹੈ, ਗਰੰਟੀ ਹੈ ਸਾਡੀ।
ਅੱਛਾ, ਜੇ ਕਿਸੇ ਨੇ ਘਰ 'ਚ ਲੱਕੜ ਦਾ ਕੰਮ ਕਰਾਉਣਾ, ਕਿਸੇ ਨੇ ਰੰਗ ਕਰਾਉਣਾ, ਕਿਸੇ ਨੇ PVC ਲਵਾਉਣੀ, ਸਾਰਿਆਂ ਨਾਲੋਂ ਸਸਤਾ ਤੇ ਲਗਜ਼ਰੀ ਕੰਮ ਆ।
ਲੱਕੜ ਨੂੰ ਸਿਉਂਖ ਲੱਗ ਜਾਂਦੀ ਹੈ, PVC 'ਚੋਂ ਸਮੈਲ ਆਉਂਦੀ ਹੈ, ਹੀਟ ਮਾਰਦੀ ਹੈ। ਫਲੈਕਸਾਂ ਕਦੇ ਨਾ ਲਵਾਓ ਘਰਾਂ ਦੇ ਵਿੱਚ, ਉਹ 'ਚ ਕੈਮੀਕਲ ਹੁੰਦਾ, ਤੁਹਾਡੇ ਘਰ 'ਚੋਂ ਸਮੈਲ ਆਊਗੀ ਫਲੈਕਸਾਂ ਲਾਉਣ ਨਾਲ। ਜਿਹੜਾ ਵਾਲਪੇਪਰ ਹੈ, ਉਹ ਮੇਰੇ ਤੋਂ ਨਹੀਂ ਲੈਣਾ, ਜਿਹਦੇ ਤੋਂ ਮਰਜ਼ੀ ਲੈ ਲਓ। ਲੋ ਵਾਲਪੇਪਰ, ਵਾਲਪੇਪਰ ਨਾ ਤਾਂ ਕੋਈ ਬੋਡੀ ਨੂੰ ਕੋਈ ਇਫੈਕਟ ਕਰਦਾ, ਨਾ ਕੋਈ ਇਹਦੀ ਸਮੈਲ ਹੁੰਦੀ ਹੈ, ਔਰ ਇਹਦੀ ਲਾਈਫ ਸਾਰੇ ਪ੍ਰੋਡਕਟਾਂ ਨਾਲੋਂ ਸਭ ਤੋਂ ਜ਼ਿਆਦਾ ਹੁੰਦੀ ਹੈ।
ਜੇ ਕਿਸੇ ਦੀ 8-10 ਮਾਲੇ ਦੀ ਕੋਠੀ ਹੋ, ਕਹਿੰਦੇ ਸਾਰੇ ਹੀ ਕੋਠੀ 'ਚ ਵਾਲਪੇਪਰ ਲਾ ਜਾਓ, ਕਿੰਨੇ ਦਿਨ ਦਾ ਪ੍ਰੋਸੈਸ ਆ?
ਜੇ ਮੰਨ ਲਓ ਕਿਸੇ ਦੀ 10 ਮਰਲੇ ਦੀ ਕੋਠੀ ਹੈ, ਜੇ ਪੂਰੀ ਕੋਠੀ ਦੀ ਮੈਂ ਗੱਲ ਕਰਾਂ ਤਾਂ ਲੱਖ ਕੁ ਰੁਪਏ 'ਚ ਪੂਰੀ ਕੋਠੀ ਧੰਨ ਧੰਨ ਹੋ ਜਾਂਦੀ ਹੈ।
ਟਾਈਮ ਕਿੰਨਾ ਲਾਉਂਗੇ ਤੁਸੀਂ?
4 ਦਿਨ।
4 ਦਿਨ ਦੇ ਵਿੱਚ।
4 ਦਿਨਾਂ 'ਚ ਫੁੱਲ ਕੋਠੀ ਰੈਡੀ ਹੋ
ਦੇਖੋ, ਇਹ ਵੱਡੀ ਗੱਲ ਆ, ਜੇ ਤੁਸੀਂ ਰੰਗ ਕਰਾਉਂਦੇ ਹੋ ਤਾਂ 2-2 ਮਹੀਨੇ ਰੰਗ ਵਾਲੇ ਘਰੋਂ ਬਾਹਰ ਨਹੀਂ ਜਾਂਦੇ, ਲੱਕੜ ਵਾਲੇ 3-3 ਮਹੀਨੇ ਨਹੀਂ ਬਾਹਰ ਜਾਂਦੇ। ਪਰ ਇੱਕੋ ਹੀ ਕੰਮ ਆ, ਜਿਹੜਾ ਤੁਸੀਂ 4-4 ਲੱਖ ਰੁਪਈਆ ਲੱਕੜ ਦੇ ਰੰਗ ਤੇ ਲਾਉਣਾ, ਸਿਰਫ 1 ਲੱਖ 'ਚ ਵਾਲਪੇਪਰ ਲਵਾਓ, 4 ਦਿਨਾਂ 'ਚ ਕੋਠੀ ਚਮਕਾ ਲਓ। ਵੈਰਾਈਟੀ ਦਿਖਾਉਂਦੇ ਆ ਤੁਹਾਨੂੰ ਸਾਰੀ। ਬਾਈ ਜੀ, ਦਿਖਾਓ ਸਾਰੀ ਵੈਰਾਈਟੀ।
ਆਓ ਜੀ।
ਸੋ ਦੇਖੋ ਜੀ, ਇਹ ਸਾਰੇ ਤੁਸੀਂ ਵਾਲਪੇਪਰ ਦੇਖੋ, ਵੱਖ-ਵੱਖ ਤਰ੍ਹਾਂ ਦੇ ਪ੍ਰਿੰਟ ਆ, ਰੰਗ ਆ, ਡਾਰਕ ਆ, ਲਾਈਟ ਆ। ਪਰ ਇਸ ਗੱਲ ਦੀ ਵੱਡੀ ਹੈਰਾਨੀ ਆ, ਜਦੋਂ ਬਾਜ਼ਾਰਾਂ 'ਚ ਜਾ ਕੇ ਦੁਕਾਨਾਂ ਤੇ ਜਾਂਦੇ ਹੋ ਤਾਂ ਇਹ ਤੁਹਾਨੂੰ 15-1500 ਦਾ ਰੋਲ ਮਿਲਦਾ, 1500 ਦਾ, 1200 ਦਾ, 1400 ਦਾ, ਐਦੂੰ ਘੱਟ ਕੋਈ ਦਿੰਦਾ ਨਹੀਂ। ਪਰ ਮਾਇਆ ਇੰਟੀਰੀਅਰ Moga ਨੇ ਤਾਂ ਪਟਾਕੇ ਹੀ ਪਾਤੇ, ਕਹਿੰਦੇ ਚੱਕਰ ਕੋਈ ਨਹੀਂ। ਆਹ ਤੁਸੀਂ ਚੈੱਕ ਕਰ ਲਓ, ਜਿਹੜੇ ਬਾਜ਼ਾਰ 'ਚ 15-1500 ਦੇ ਵਾਲਪੇਪਰ, ਇੱਥੋਂ ਤੁਹਾਨੂੰ 5-500 'ਚ ਕਰਦੇ ਆ। 5-500 ਰੁਪਏ ਦੇ ਵਾਲਪੇਪਰ ਦੇਣੇ ਆ ਸਾਰੇ 5-500 ਦੇ ਵਿੱਚ ਇਹ।
ਸਾਰੇ 500-500 ਰੁਪਏ ਦੇ, ਨਾਲੇ ਸਾਰਾ ਨਵਾਂ ਸਟਾਕ ਆਇਆ, ਫਰੈਸ਼ ਦਾ ਸਟਾਕ ਹੈ ਸਾਰਾ। ਇਹ ਟੋਟਲੀ ਸਟਾਕ ਫਰੈਸ਼ ਦਾ, ਦੇਖੋ ਸਾਰਾ ਪ੍ਰੀਮੀਅਮ ਮੇਡ ਇਨ ਜਰਮਨੀ ਹੈ ਸਾਰੀ ਕੈਟਾਗਰੀ ਸਾਰਾ
ਸੋ ਦੇਖੋ, ਨਵਾਂ ਸਟਾਕ, ਨਵੇਂ ਡਿਜ਼ਾਈਨ, ਬਾਜ਼ਾਰ 'ਚ 1200, 1500, ਇੱਥੇ ਲੈ ਜਾਓ 5-500 ਦੇ ਵਿੱਚ ਵਾਲਪੇਪਰ ਦੇ ਰਹੇ ਆ। ਇਹ ਹੀ ਨਹੀਂ, ਇਹ ਪੂਰੇ ਸਟੋਰ ਦੇ ਵਿੱਚ, ਇਹ 4 ਮੰਜ਼ਿਲਾ ਸਟੋਰ ਆ, ਇਹ ਤੋਂ ਜਿਹੜਾ ਮਰਜ਼ੀ ਰੋਲ ਚੱਕ ਲਓ, 500 ਰੁਪਏ ਦੇ ਵਿੱਚ ਦੇਣਾ। ਦੇਖੋ ਕਿੰਨੇ ਸੋਹਣੇ ਸੋਹਣੇ ਰੰਗ ਆ। ਬਾਈ ਜੀ, ਇੱਕ ਗੱਲ ਦੀ ਗਾਰੰਟੀ ਦੇ ਦਿਓ, ਵਾਲਪੇਪਰ ਤੁਸੀਂ ਦੱਸਦੇ ਵੀ ਭਾਈ 15 16 500 'ਚ, ਇਹ ਇਦਾਂ ਤਾਂ ਨਹੀਂ ਵੀ ਖਰਾਬ ਤੇ ਨਹੀਂ ਹੋ ਜੂ? ਇਹ ਵਾਟਰਪ੍ਰੂਫ ਹੈਗਾ? ਜਿੱਦਾਂ ਤੁਹਾਡੀ ਗਾਰੰਟੀ ਹੁੰਦੀ ਵੀ ਸਾਡੇ ਸਾਰੇ ਵਾਲਪੇਪਰ ਵਾਟਰਪ੍ਰੂਫ ਆ।
100% 100% ਵਾਲਪੇਪਰ ਜਿਹੜਾ ਹੁੰਦਾ ਨਾ ਤੱਗੜ ਸਾਹਿਬ, ਵਾਟਰਪ੍ਰੂਫ ਨਹੀਂ ਹੁੰਦਾ, ਵਾਸ਼ੇਬਲ ਹੁੰਦਾ ਜਿਹੜਾ ਵਾਲਪੇਪਰ ਹੁੰਦਾ।
ਹਾਂਜੀ
ਇਹ ਹੁੰਦਾ ਵਾਟਰਪ੍ਰੂਫ ਨਹੀਂ, ਵਾਸ਼ੇਬਲ। ਇਹਨੂੰ ਤੁਸੀਂ ਪਾਣੀ ਨਾਲ ਧੋ ਸਕਦੇ ਹੋ। ਜਿਹੜਾ ਪੇਪਰ ਹੁੰਦਾ ਕਦੇ ਵਾਸ਼ੇਬਲ ਨਹੀਂ ਹੁੰਦਾ।
ਭਾਜੀ, ਕਿਉਂ ਮਜ਼ਾਕ ਕਰਦੇ ਹੋ? ਇਹ ਤਾਂ ਗਲ ਗੁਲ ਜਾਣਾ ਜੇ ਪਾਣੀ 'ਚ ਡੋਬਤਾ।
ਮੈਂ ਤੁਹਾਨੂੰ ਉਹੀ ਚੀਜ਼ ਤਾਂ ਦੱਸਣਾ ਚਾਹੁੰਦਾ ਵੀ ਇਹਨੂੰ ਤੁਸੀਂ ਕਿਸੇ ਨੂੰ ਵੀ ਪੇਪਰ ਨੂੰ ਧੋਵੋ ਜਿਵੇਂ ਕੱਪੜੇ ਧੋਈਦੇ ਆ।
ਬਾਈ, ਮੈਂ ਪ੍ਰੋਪਰ ਇਹ 'ਚ ਧੋਣ ਲੱਗ ਪੈਣਾ ਵੀਡੀਓ ਚੱਲਦੀ ਚੱਲਦੀ।
ਤੁਸੀਂ ਆਹ ਜਿਹੜਾ ਮਰਜ਼ੀ ਰੋਲ ਖੋਲੋ ਇਸ ਰੋਲ ਚੋਂ, ਜਿਹੜਾ ਮਰਜ਼ੀ ਪੂਰਾ ਪਾੜ ਕੇ ਧੋਵੋ ਇਹਨੂੰ, ਪੂਰਾ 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 ਐਨ ਕੱਪੜਿਆਂ ਵਾਂਗੂ ਧੋਵੋ ਨਾਲੇ 100% ਕੁਝ ਨਹੀਂ ਹੋਣਾ।
ਮੈਂ ਪਾਣੀ 'ਚ ਡੋਬੂੰਗਾ ਇਹਨੂੰ, ਨਿਚੋੜੂੰਗਾ ਵੀ, ਇਹਨੂੰ ਕੁਛ ਨਹੀਂ ਹੋਊਗਾ। ਬਈ ਕਾਗਜ਼ ਦਾ ਵਾਲਪੇਪਰ ਨੂੰ ਕੁਛ ਨਹੀਂ ਹੋਣਾ।
ਉਹੀ ਤਾਂ ਕਹਿਣਾ ਨਾ ਵੀ ਉਹ ਕਾਗਜ਼ ਨਹੀਂ ਹੈਗੇ, ਉਹੀ ਕਾਗਜ਼ ਨੇ ਜਿਹੜਾ ਬਾਜ਼ਾਰ 'ਚ 25-2500 ਰੁਪਏ ਦੇ ਰੋਲ ਵਿਕਦੇ ਆ, ਜਿਹੜਾ ਆਪਾਂ 500 ਰੁਪਏ ਦਾ ਵੇਚਦੇ ਆ।
ਸੋ ਦੇਖੋ ਜੀ, ਮਾਲਕਾਂ ਦਾ ਤਾਂ ਬੜਾ ਵੱਡਾ ਦਾਅਵਾ, ਪਰ ਆਹ ਸਾਡੇ ਸਾਹਮਣੇ ਵਾਲਪੇਪਰ ਆਪਾਂ ਇਹ 'ਚੋਂ ਹੀ ਪਾੜਾਂਗੇ ਹੁਣ, ਇਹ ਨਹੀਂ ਵੀ ਕੋਈ ਹੋਰ ਲੈਣਾ। ਆਹ ਲਓ, ਆਹ ਪਾੜ ਲਿਆ ਆਪਾਂ ਇਹਦੇ ਵਿੱਚੋਂ। ਆਹ ਤੁਸੀਂ ਚੈੱਕ ਕਰ ਲਓ, ਰੋਲ ਤੋਂ ਲਾਤਾ ਇਹਨੂੰ, ਹੁਣ ਆਪਾਂ ਪਾਣੀ ਦੇ ਵਿੱਚ ਡੋਬਾਂਗੇ। ਆਹ ਲਓ, ਆਹ ਪਾਣੀ ਦੀ ਬਾਲਟੀ ਚੈੱਕ ਕਰ ਲਓ ਤੁਸੀਂ, ਹੈਂ ਇਹਦੇ ਵਿੱਚ ਡੋਬਾਂਗੇ ਪੂਰੀ ਤਰ੍ਹਾਂ, ਇਹਨੂੰ ਨਿਚੋੜਾਂਗੇ ਵੀ, ਚੈੱਕ ਕਰਾਂਗੇ ਵੀ ਕੁਛ ਹੁੰਦਾ ਕਿ ਨਹੀਂ ਹੁੰਦਾ। ਦੇਖੋ, ਮਾਇਆ ਇੰਟੀਰੀਅਰ ਦਾ ਵਾਲਪੇਪਰ ਪਾੜ ਕੇ ਪਾਣੀ 'ਚ ਡੋਬਤਾ ਚੰਗੀ ਤਰ੍ਹਾਂ। ਆਹ ਦੇਖੋ, ਆਹ ਦੇਖੋ, ਚੰਗੀ ਤਰ੍ਹਾਂ ਨਿਚੋੜ ਰਿਹਾ, ਇਹ ਨਹੀਂ ਵੀ ਕੋਈ ਬਿਨਾਂ ਪਾਣੀ ਤੋਂ, ਚੰਗੀ ਤਰ੍ਹਾਂ ਨਿਚੋੜ ਲਿਆ। ਆਹ ਲਓ, ਹੁਣ ਮੈਨੂੰ ਪੱਕਾ ਪਤਾ ਇਹਦੇ ਟੋਟੇ ਟੋਟੇ ਹੋ ਜਾਣੇ ਆ, ਪੇਪਰ ਗਲ ਗਿਆ ਤੇ ਪਾਟ ਕੇ ਆਉਣਾ। ਆਹ ਲਓ ਬਾਈ ਜੀ, ਇਹ ਜਾਦੂ ਵਾਲਾ ਵਾਲਪੇਪਰ ਤੁਹਾਡਾ, ਇਹ ਤਾਂ ਹੋਏ ਕੁਛ ਨਹੀਂ, ਪਾਣੀ 'ਚ ਵੀ ਡੋਬਤਾ, ਨਿਚੋੜ ਵੀ ਦਿੱਤਾ।
ਸਾਰਾ
ਆਹ ਲਓ, ਇਹਦੀ ਝੱਲ ਵੀ ਕੱਪੜਿਆਂ ਨੂੰ ਮਾਰ ਰਹੇ। ਆਹ ਲਓ, ਆਹ ਲਓ, ਤਾਂ ਵੀ ਵਾਲਪੇਪਰ ਨੂੰ ਨਹੀਂ ਕੁਛ ਹੋਇਆ।
ਇਹ ਕੁਛ ਨਹੀਂ ਹੁੰਦਾ।
ਇਹ ਵਾਲਪੇਪਰ ਤੁਹਾਨੂੰ ਸਿਰਫ ਅਸੀਂ 500 ਰੁਪਏ ਦਾ ਰੋਲ ਦਿਖਾਇਆ। ਜਦੋਂ ਤੁਸੀਂ 800 ਵਾਲਾ ਲੈਣਾ, 1000 ਵਾਲਾ ਲੈਣਾ, 2000 ਵਾਲਾ ਲੈਣਾ, ਉਹਦੇ ਵਿੱਚ ਤਾਂ ਉਦੋਂ ਵੀ ਸੁਪਰ ਕੁਆਲਿਟੀ। ਕੁਛ ਨਹੀਂ ਹੋਇਆ ਬਾਈ ਜੀ?
ਕੁਛ ਨਹੀਂ ਹੋਣਾ ਜੀ। ਜੇ ਹੁਣ ਤੁਸੀਂ
ਪਰ ਇਦਾਂ ਕੋਈ ਪਾਣੀ 'ਚ ਡੋਬਦਾ ਨਹੀਂ, ਪਰ ਫਿਰ ਵੀ ਇਹਨੂੰ ਹੋਇਆ ਕੁਛ ਨਹੀਂ।
ਲੋਕ ਜਦੋਂ ਉਹਨੂੰ ਪਾਣੀ 'ਚ ਡੋਬਦੇ ਆ ਜੀ, ਪੇਪਰ ਹੀ ਗਲ ਜਾਂਦਾ ਲੋਕਾਂ ਦਾ ਜੀ।
ਹਾਂਜੀ, ਬਾਹਰ ਨਿਕਲਦਾ ਨਹੀਂ।
ਇਹ 100% ਵਾਸ਼ੇਬਲ ਹੈ ਜੀ, 100%।
ਦੇਖੋ ਜੀ, ਹੁਣ ਉਦੋਂ ਉੱਪਰਲੀ ਪ੍ਰੀਮੀਅਮ ਕੁਆਲਿਟੀ ਆ ਗਈ। ਜਿਹੜੇ ਬਾਜ਼ਾਰ 'ਚ ਜਾ ਕੇ ਤੁਸੀਂ ਦਿੰਦੇ ਹੋ 2-2000 ਰੁਪਇਆ ਵਾਲਪੇਪਰ ਦਾ, ਇਹ ਤੁਹਾਨੂੰ 2000 ਵਾਲਾ ਵਾਲਪੇਪਰ ਤੁਹਾਨੂੰ ਸਿਰਫ 800 ਰੁਪਏ 'ਚ ਕਰਤਾ। 8-800 ਰੁਪਏ ਦੇ ਵਿੱਚ ਦੇਖੋ ਪ੍ਰੀਮੀਅਮ ਕੁਆਲਿਟੀਆਂ ਤੁਹਾਨੂੰ ਕਰਤੀਆਂ। ਜੇ ਤੁਸੀਂ ਉਦੋਂ ਉੱਪਰਲੀ ਪ੍ਰੀਮੀਅਮ ਕੁਆਲਿਟੀ ਲੈਂਦੇ ਆ, ਜਿਹੜੇ ਬਾਜ਼ਾਰ 'ਚ ਆ ਕੇ ਤੁਸੀਂ 25-2500 ਦਾ ਲੈਂਦੇ ਹੋ, ਇੱਥੇ 25-2500 ਵਾਲਾ ਰੋਲ ਸਿਰਫ 1-1000 'ਚ ਕਰਤਾ, 1-1000 'ਚ। ਇਹਦੇ ਵਿੱਚ ਜੇ ਤੁਸੀਂ ਰੰਗ ਦੇਖਣੇ, ਰੰਗ ਤੁਸੀਂ ਚੈੱਕ ਕਰ ਲਓ, ਲਾਈਟ ਦੇਖੋ, ਗੋਲਡਨ ਦੇਖੋ, ਸਿਲਵਰ ਦੇਖੋ, ਬਹੁਤ ਸੋਹਣੀਆਂ ਸੋਹਣੀਆਂ ਕੁਆਲਿਟੀਆਂ ਆ। 25-2500 ਵਾਲੇ ਰੋਲ ਇੱਥੋਂ ਸਿਰਫ 1-1000 ਰੁਪਏ ਦੇ ਵਿੱਚ ਲੈ ਜਾਓ। ਵੱਡੇ ਫਾਇਦੇ ਤੁਹਾਡੇ ਹੋਣੇ ਆ, ਚਾਹੇ ਤੁਸੀਂ ਘਰ ਬਣਾ ਰਹੇ ਹੋ, ਹੋਟਲ ਬਣਾ ਰਹੇ ਹੋ, ਪੀਜੀ ਬਣਾ ਰਹੇ ਹੋ, ਬਹੁਤ ਵੱਡੇ ਫਾਇਦੇ ਆ ਤੁਹਾਨੂੰ। ਤਿੱਗਣੇ ਤਿੱਗਣੇ ਰੇਟ ਘੱਟ ਕਰਤੇ। ਮਾਇਆ ਇੰਟੀਰੀਅਰ Moga 2500 ਵਾਲਾ ਰੋਲ ਸਿਰਫ 1000 ਰੁਪਏ ਦੇਵਾਂਗੇ। ਸੋ ਦੇਖੋ, ਜੇ ਤੁਸੀਂ ਚਾਹੁੰਦੇ ਹੋ ਵੀ ਹੋਰ ਅਲਟਰਾ ਪ੍ਰੀਮੀਅਮ ਕੁਆਲਿਟੀ ਲੈਣੀ ਆ, ਆਹ ਚੈੱਕ ਕਰ ਲਓ, 28-2800 ਵਾਲਾ ਰੋਲ 12-1200 ਚ ਕਰਤਾ, 28-2800 ਵਾਲਾ ਰੋਲ। ਜਦੋਂ ਤੁਸੀਂ ਆ ਕੇ ਫੀਲ ਕਰਨਾ ਨਾ, ਬਹੁਤ ਸੁਪਰ ਕੁਆਲਿਟੀ ਆ ਤੁਹਾਨੂੰ ਅਸੀਂ ਵਾਲਪੇਪਰ ਦੇ ਵਿੱਚ ਦੇ ਰਹੇ ਆ। ਜੇ ਆਪਾਂ ਰੰਗ ਡਿਜ਼ਾਈਨ ਮੈਂ ਕਿਹਾ ਦੇਖੋ, ਅੱਤ ਅੱਤ ਕਰਦੇ ਡਿਜ਼ਾਈਨ ਆ, ਜਿੱਦਾਂ ਦੇ ਡਿਜ਼ਾਈਨ ਚਾਹੀਦੇ ਦੇਖੋ, ਬਹੁਤ ਸੁਪਰ ਤੁਹਾਨੂੰ ਡਿਜ਼ਾਈਨ ਵੀ ਨਵੇਂ ਆ ਗਏ ਆ। 28-2800 ਵਾਲੇ ਰੋਲ ਇੱਥੋਂ ਤੁਹਾਨੂੰ 12-1200 ਚ ਅਸੀਂ ਦੇ ਦੇਣੇ ਆ। ਸੋ ਬਾਈ ਜੀ, ਮਤਲਬ ਮੈਂ ਤਾਂ ਰੇਟ ਸੁਣ ਸੁਣ ਕੇ ਹੈਰਾਨ ਆ, ਜਿਹੜੇ ਬਾਜ਼ਾਰ 'ਚ ਤੁਸੀਂ ਚਾਰ ਚੌਗੁਣੇ ਰੇਟ ਘੱਟ ਕੀਤੇ ਆ, ਚੌਗੁਣੇ ਚੌਗੁਣੇ ਰੇਟ ਘੱਟ ਆ। ਸਟਾਕ ਸਾਰਾ ਕਲੀਅਰ ਕਰ ਦੇਣਾ
ਸਟਾਕ ਇਹ ਖਤਮ ਹੀ ਕਰ ਦੇਣਾ ਜੀ ਸਾਰਾ, ਆਹ ਸ਼ੋਰੂਮ ਖਾਲੀ ਕਰਨਾ, ਕਿਉਂਕਿ ਨਾ ਇਹ ਸ਼ੋਰੂਮ ਆਪਾਂ ਬਣਾਇਆ ਹੈਗਾ ਇੰਪੋਰਟਡ ਫਰਨੀਚਰ ਦਾ।
ਜੀ,
ਉਹ ਸਾਰਾ ਹੁਣ ਇਹ ਸਾਰਾ ਸ਼ੋਰੂਮ ਦੁਬਾਰਾ ਰੈਨੋਵੇਟ ਹੋਣਾ ਟੋਟਲੀ।
ਮਤਲਬ ਪੂਰਾ ਸਟਾਕ ਕਲੀਅਰ ਕਰ ਦੇਣਾ ਵੀ।
ਇਹ ਹੁਣ ਬਸ 28-2800 ਦੇ ਰੋਲ ਆਪਾਂ ਦੀਵਾਲੀ ਤੇ ਵੀ ਵੇਚੇ 28-2800 ਦੇ ਰੋਲ, ਇਹ ਹੁਣ 1200 ਰੁਪਏ ਦਾ।
ਹਾਂਜੀ, ਆਹ ਦੇਖੋ, ਜਿਹੜੇ ਅਸੀਂ ਆਪ ਆਫਰ ਦੇ ਵਿੱਚ 28-2800 ਦੇ ਵਿੱਚ ਵੇਚੇ ਸੀ ਵਾਈਟ, ਇਹ ਵੀ ਕਰਦੇ 12-1200 ਚ। ਦੇਖੋ 1200 ਦੇ ਵਿੱਚ ਜਿੰਨਾ ਵਾਈਟ ਪਿਆ ਆ, ਸਟਾਕ ਇਹੀ ਆ, ਸਟਾਕ ਕਲੀਅਰੈਂਸ ਸੇਲ ਆ, ਜਿਹੜਾ ਪਹਿਲਾਂ ਆ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਦੇਖੋ ਵਾਈਟ ਦੇ ਵਿੱਚ ਡਿਜ਼ਾਈਨ ਹੀ ਵੱਖੋ ਵੱਖਰੇ ਆ, ਕੋਈ ਪਲੇਨ ਚ ਆ, ਕੋਈ ਟੈਕਸਚਰ ਚ ਆ, ਕਢਾਈਆਂ ਕਢੂਈਆਂ ਵੱਖੋ ਵੱਖਰੀਆਂ। 28-2800 ਵਾਲਾ ਰੋਲ 12-1200 ਚ। ਜੇ ਤੁਸੀਂ ਪ੍ਰੀਮੀਅਮ ਘਰ ਬਣਾ ਰਹੇ ਹੋ, ਬੈੱਡਰੂਮ ਬਣਾ ਰਹੇ ਹੋ, ਜਾਂ ਤੁਸੀਂ ਆਫਿਸ ਬਣਾ ਰਹੇ ਹੋ, ਚਾਹੇ ਤੁਸੀਂ ਪੀਜੀ ਬਣਾ ਰਹੇ ਹੋ, ਕੋਈ ਹੋਟਲ, ਰੈਸਟੋਰੈਂਟ, ਕਿਤੇ ਵੀ ਵਾਲਪੇਪਰ ਤੁਸੀਂ ਲਗਾ ਸਕਦੇ ਆ। ਛੇਤੀ ਆ ਜਾਓ। ਜਿਹੜਾ ਵਾਲਪੇਪਰ ਬਾਜ਼ਾਰ 'ਚ ਜਾ ਕੇ ਹੋਰ ਕਿਤੋਂ ਤੁਸੀਂ 1 ਲੱਖ ਰੁਪਏ ਲੈਣਾ, ਮੈਂ ਚੈਲੰਜ ਕਰਦਾ 1 ਲੱਖ ਵਾਲਾ ਵਾਲਪੇਪਰ ਤੁਹਾਨੂੰ ਸਿਰਫ 25,000 'ਚ ਬਣ ਜਾਣਾ, ਕਿਉਂਕਿ ਰੇਟ ਬਹੁਤ ਘੱਟ ਆ, ਸੁਪਰ ਫਾਈਨ ਕੁਆਲਿਟੀਆਂ ਆ। ਛੇਤੀ ਆ ਜਾਓ, ਨੰਬਰ ਸਕਰੀਨ ਤੇ, ਤੁਸੀਂ ਕੋਈ ਜਾਣਕਾਰੀ ਲੈਣੀ ਹੋਈ ਤਾਂ ਤੁਸੀਂ ਫੋਨ ਕਰ ਸਕਦੇ ਆ।